ਅੱਜ ਆਪਾਂ ਬਣਾ ਰਹੇ ਹਾਂ ਜੀ ਐਗ ਭੁਰਜੀ। ਤੇਲ ਆਪਾਂ ਪਾਇਆ ਜੀ ਕੜਾਹੀ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਭੁੰਨਾਂਗੇ ਜੀ ਆਪਾਂ ਪਿਆਜ਼। ਥੋੜ੍ਹੀਆਂ ਜਿਹੀਆਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪਿਆਜ਼ ਦੀਆਂ ਭੁੱਖਾਂ। ਇਹਦੇ ਵਿੱਚ ਇੱਕ ਵੱਖਰਾ ਹੀ ਟੇਸਟ ਆਉਂਦਾ, ਜਿਹੜੀਆਂ ਭੁੱਖਾਂ ਹੁੰਦੀਆਂ ਨੇਗੀਆਂ। 2 ਕੁ ਮਿੰਟ ਵਾਸਤੇ ਆਪਾਂ ਇਹ ਵੀ ਭੁੰਨ ਲੈਂਦੇ ਹਾਂ ਵਿੱਚ। ਲਓ ਜੀ, ਆਪਾਂ ਥੋੜ੍ਹਾ ਜਿਹਾ ਟਮਾਟਰ ਤੇ ਹਰੀ ਮਿਰਚ ਪਾਵਾਂਗੇ ਇਹਦੇ ਵਿੱਚ। ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਵੀ ਪਾ ਸਕਦੇ ਹਾਂ, ਪਰ ਸਾਡਾ ਬੱਚਾ ਖਾਂਦਾ ਨਹੀਂ ਜੀ, ਇਸ ਕਰਕੇ ਮੈਂ ਇਹਦੇ ਵਿੱਚ ਨਹੀਂ ਪਾਇਆ, ਉਹ ਪਸੰਦ ਨਹੀਂ ਕਰਦਾ। ਤੇ ਆਪਾਂ ਬਰੀਕ ਬਰੀਕ ਸ਼ਿਮਲਾ ਮਿਰਚ ਵੀ ਇਹਦੇ ਵਿੱਚ ਪਾ ਸਕਦੇ ਹਾਂ, ਪਰ ਅਸੀਂ ਪਾ ਨਹੀਂ ਰਹੇ ਜੀ ਕਿਉਂਕਿ ਬੱਚੇ ਸਾਡੇ ਖਾਂਦੇ ਨਹੀਂ ਹੈਗੇ। ਤੁਸੀਂ ਜੇ ਚਾਹੋ ਤਾਂ ਇਹਦੇ ਵਿੱਚ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਨਮਕ ਮਿਰਚ। ਥੋੜ੍ਹਾ ਜਿਹਾ ਪਾਇਆ ਜੀ ਆਪਾਂ ਨਮਕ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਿਰਚ, ਹਲਦੀ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਸਾਲਾ। ਡਾਇਰੈਕਟ ਹੀ ਇਹਦੇ ਵਿੱਚ ਆਂਡੇ ਨੂੰ ਤੋੜ ਕੇ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਹਰਾ ਧਨੀਆ।
ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਚਾਟ ਮਸਾਲਾ ਪਾਵਾਂਗੇ। ਬਹੁਤ ਹੀ ਟੇਸਟੀ ਬਣਦਾ ਭੁਰਜੀ। ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਦਾਂਗੇ। ਜਿਹੜੀ ਮੋਟੀ ਮੋਟੀ ਭੁਰਜੀ ਰੱਖ ਕੇ ਬਣਾਓ ਜੀ, ਬਹੁਤ ਹੀ ਵਧੀਆ ਬਣਦੀ ਹੈਗੀ। ਤੇ ਬਾਹਲਾ ਇਹਨੂੰ ਨਾ ਜੇ ਆਪਾਂ ਹਿਲਾਈ ਜੇ ਜਾਵਾਂਗੇ ਤਾਂ ਥੋੜ੍ਹੀ ਥੋੜ੍ਹੀ ਇਹ ਜ਼ਿਆਦਾ ਬਰੀਕ ਜਿਹੀ ਹੋ ਜੂਗੀ। ਲਓ ਜੀ, ਆਪਣੀ ਐਗ ਭੁਰਜੀ ਹੈਗੀ ਜੀ ਬਿਲਕੁਲ ਤਿਆਰ ਖਾਣ ਦੇ ਲਈ। ਖਾਓ, ਇੰਜੋਏ ਕਰੋ। ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। Thank you.